ਸਕੇ ਭਰਾ ਨੇ ਆਪਣੇ ਸਕੇ ਭਰਾ ਦਾ ਕੱਢਿਆ ਡੇਢ ਕਰੋੜ ਰੁਪਈਏ ਦਾ ਸੋਨਾ ਚੋਰੀ ਕਰ ਲਿਆ। ਬੰਦਾ ਯਕੀਨ ਕਰੂ ਤਾਂ ਕਿਹਦੇ ਤੇ ਕਰੂ? ਦੇਖ ਲਓ ਤੁਸੀਂ, ਦੋ ਭਰਾ ਸੀਗੇ ਸਕੇ, ਇੱਕ ਸੀਗਾ ਇੰਗਲੈਂਡ ਵਿੱਚ ਤੇ ਇੱਕ ਸੀਗਾ ਇੰਡੀਆ ਵਿੱਚ, ਭਾਰਤ ਵਿੱਚ। ਜਿਹੜਾ ਇੰਗਲੈਂਡ ਵਾਲਾ ਸੀਗਾ, ਉਹਦੇ ਸੀਗੇ ਇੱਧਰ ਇੰਡੀਆ ਵਿੱਚ ਬਾਰਾਂ ਖੱਤੇ ਜ਼ਮੀਨ ਦੇ ਤੇ ਬਾਰਾਂ ਹੀ ਖੱਤੇ ਸੀਗੇ ਜਿਹੜਾ ਇੰਡੀਆ ਵਿੱਚ ਸੀ ਉਹਦੇ। ਇੰਗਲੈਂਡ ਵਾਲੇ ਨੇ ਕੀ ਕੀਤਾ, ਸਲਾਹ ਬਣਾ ਲਈ। ਉਹ ਕਹਿੰਦਾ ਵੀ ਮੈਂ ਤਾਂ ਜਿਹੜੀ ਆਪਣੀ ਜ਼ਮੀਨ ਆ ਦੇਣੀ ਵੇਚ, ਮੇਰੇ ਨਿਆਣਿਆਂ ਨੇ ਨਹੀਂ ਆਉਣਾ ਇੱਥੇ ਭਾਰਤ ਵਿੱਚ ਮੁੜ ਕੇ, ਵੀ ਮੈਂ ਤਾਂ ਸਾਰੇ ਪੈਸੇ ਉੱਧਰ ਹੀ ਲੈ ਜਾਣੇ ਆ। ਤੇ ਉਹਨੇ ਕੀ ਕੀਤਾ, ਜਿਹੜਾ ਇੰਡੀਆ ਵਾਲਾ ਭਰਾ ਸੀ ਉਹ ਕਹਿੰਦਾ ਜੇ ਤੈਂ ਵੇਚ ਦੇਣੀ ਆ, ਵੀ ਨਿਆਣੇ ਮੇਰੇ ਵੀ ਬਾਹਰ ਹੀ ਆ ਇੰਗਲੈਂਡ ਵਿੱਚ, ਤੇ ਮੈਂ ਇੱਥੇ ਫੇਰ ਕੀ ਕਰਨ ਨੂੰ ਰਹਿਣਾ ਆ, ਮੇਰਿਆਂ ਦਾ ਵੀ ਨਾਲ ਹੀ ਸੌਦਾ ਕਰ ਲੈਂਦੇ ਆ। ਬਈ ਬਾਰਾਂ ਦੂਣਾ ਚੌਵੀ ਖੱਤੇ ਹੋ ਗਏ ਦੋਨਾਂ ਦੇ, ਬਈ ਚੌਵੀ ਦੇ ਚੌਵੀ ਖੱਤੇ ਵੇਚ ਦਿੰਨੇ ਆ, ਵੀ ਮੈਂ ਵੀ ਫੇਰ ਇੰਗਲੈਂਡ ਉਹਨਾਂ ਦੇ ਕੋਲ ਹੀ ਚੱਲ ਜਾਊਂਗਾ, ਆਰਾਮ ਨਾਲ ਉੱਥੇ ਰਹੀ ਜਾਵਾਂਗੇ। ਜਦੋਂ ਕਿਤੇ ਇੰਡੀਆ ਆਉਣਾ ਹੋਊਗਾ, ਘਰ ਆਪਣੇ ਕੋਲ ਹੈਗੇ ਹੀ ਆ, ਵੀ ਘਰ ਆਣ ਕੇ ਗੇੜੀ ਗੂੜੀ ਮਾਰ ਲਈ, ਪਿੰਡ ਵਾਲਿਆਂ ਨੂੰ ਮਿਲ ਜਿਆ ਕਰਾਂਗੇ ਹਫ਼ਤਾ ਪੰਦਰਾਂ ਦਿਨ ਮਹੀਨੇ ਲਈ, ਜਿੰਨਾ ਟਾਈਮ ਵੀ ਆਉਣਾ ਆ। ਚਲੋ ਦੋਨਾਂ ਵੀਰ ਭਰਾਵਾਂ ਨੇ ਸਲਾਹ ਕਰ ਲਈ, ਚੌਵੀ ਦੇ ਚੌਵੀ ਖੱਤੇ ਉਹਨਾਂ ਨੇ ਵੇਚ ਦਿੱਤੇ। ਜਦੋਂ ਚੌਵੀ ਦੇ ਚੌਵੀ ਖੱਤੇ ਵੇਚੇ, ਵੇਚ ਕੇ ਜਿਹੜਾ ਪੈਸਾ ਸੀਗਾ ਉਹਨਾਂ ਦਾ, ਦੇਖ ਲਓ ਵੀ ਕਿੰਨਾ ਪੈਸਾ ਬਣਿਆ ਹੋਊਗਾ, ਤੇ ਉਹ ਸਾਰਾ ਹੀ ਪੈਸਾ ਉਹ ਇੰਗਲੈਂਡ ਲੈ ਗਏ। ਜਿਹੜਾ ਤਾਂ ਪਹਿਲਾਂ ਇੰਗਲੈਂਡ ਵਿੱਚ ਚਿਰ ਦਾ ਰਹਿੰਦਾ ਸੀਗਾ, ਬਹੁਤ ਚਿਰ ਦਾ, ਉਹਦੇ ਤਾਂ ਨਿਆਣੇ ਵੀ ਉੱਧਰਲੇ ਜੰਮਪਲ ਸੀ। ਉਹ ਭਰਾ ਕਹਿੰਦਾ ਵੀ ਮੈਨੂੰ ਇੱਧਰਲਾ ਸਾਰਾ ਭੇਤ ਆ, ਜਿੱਦਾਂ ਵੀ ਤੂੰ ਇੱਧਰ ਨਵਾਂ ਆ, ਭਾਵੇਂ ਤੇਰੇ ਨਿਆਣਿਆਂ ਨੂੰ ਵੀ ਆਇਆਂ ਨੂੰ ਚਾਰ ਪੰਜ ਸਾਲ ਹੋ ਗਏ ਆ, ਪਰ ਫਿਰ ਵੀ ਮੈਨੂੰ ਜ਼ਿਆਦਾ ਪਤਾ ਆ। ਬਈ ਆਪਾਂ ਇੱਦਾਂ ਕਰਦੇ ਆ ਵੀ ਇਹਦੇ ਵਿੱਚੋਂ ਡੇਢ ਕੁ ਕਰੋੜ ਦਾ ਸੋਨਾ ਬਣਾ ਲੈਂਦੇ ਹਾਂ, ਡੇਢ ਦੋ ਕਰੋੜ ਦਾ, ਤੇ ਬਾਕੀ ਜਿਹੜੇ ਪੌਂਡ ਪੂੰਡ ਆ ਉਹ ਤਾਂ ਫੇਰ ਹੋ ਹੀ ਜਾਣੇ ਆ। ਵੀ ਇਹ ਸਾਰਾ ਕੁਛ ਮੇਰਾ ਜਿਹੜਾ ਘਰ ਆ ਉਹਦੇ ਵਿੱਚ ਇੱਕ ਆਪਾਂ ਨਾ ਡੂੰਘਾ ਜਿਹਾ ਕੋਈ ਟੋਆ ਪੱਟ ਕੇ ਵਧੀਆ ਜੁਗਾੜ ਲਾ ਕੇ ਤੇ ਆਪਾਂ ਉਹਦੇ ਵਿੱਚ ਰੱਖ ਦਿੰਦੇ ਹਾਂ ਸੋਨਾ ਵੀ ਤੇ ਪੈਸੇ ਵੀ, ਤੇ ਜਿੱਦਾਂ ਜਿੱਦਾਂ ਆਪਾਂ ਨੂੰ ਕਿਤੇ ਲੋੜ ਪਊਗੀ ਸੋਨਾ ਵੇਚ ਕੇ ਪੈਸੇ ਉਹਦੇ ਵੱਟ ਕੇ ਤਾਂ ਜੋ ਕਰਨਾ ਉਹ ਕਰ ਲਿਆ ਕਰਾਂਗੇ। ਦੋਨਾਂ ਭਰਾਵਾਂ ਨੇ ਸਲਾਹ ਬਣਾ ਲਈ, ਕਹਿੰਦੇ ਜੀ ਚਲੋ ਠੀਕ ਆ। ਉਹਨਾਂ ਨੇ ਡੇਢ ਕਰੋੜ ਦਾ ਸੋਨਾ ਬਣਾ ਲਿਆ ਜਿੱਦਾਂ, ਤੇ ਉਹਦੇ ਆਪ ਦੇ ਵੀ ਵਿੱਚ ਹੀ ਸੀਗੇ, ਤਾਂ ਡੇਢ ਕਰੋੜ ਦਾ ਖਰਾ ਦੋ ਕਰੋੜ ਦਾ, ਯਾਨੀ ਕਿ ਇੰਨਾ ਕੁ ਸੋਨਾ ਸੀਗਾ, ਤੇ ਵਿੱਚ ਹੀ ਉਹਦੇ ਪੌਂਡ ਪੂੰਡ ਸੀਗੇ ਜਿਹੜੇ ਉੱਧਰਲੇ ਸਾਰੇ ਉੱਧਰਲੇ ਪੈਸੇ ਕੀ ਹੋਏ ਸੀਗੇ, ਜਿੱਦਾਂ ਇੰਡੀਅਨ ਪੈਸਿਆਂ ਦੇ ਉੱਧਰਲੇ ਪੈਸੇ ਉਹਨਾਂ ਨੇ ਕਰ ਲਏ ਸੀਗੇ। ਉਹਨਾਂ ਨੇ ਇੱਕ ਟੋਆ ਪੱਟਿਆ ਆਪਣੇ ਐਨ ਘਰ ਵਿੱਚ ਸੇਫ ਟੋਆ ਪੱਟ ਕੇ ਆਪੇ ਹੀ ਉਹਨਾਂ ਨੇ ਮਿਸਤਰਪੁਣਾ ਕੀਤਾ। ਜਿਹੜਾ ਉੱਧਰ ਪੱਕਾ ਰਹਿੰਦਾ ਸੀ ਭਰਾ ਚਿਰ ਦਾ, ਉਹਨੂੰ ਮਿਸਤਰੀ ਦਾ ਕੰਮ ਵੀ ਆਉਂਦਾ ਸੀਗਾ। ਉਹਨੇ ਆਪ ਹੀ ਟੋਆ ਪੱਟ ਕੇ ਚੰਗਾ ਡੂੰਘਾ ਪੰਜ ਛੇ ਫੁੱਟ, ਉਹਦੇ ਉੱਤੇ ਲੇਰਾਂ ਲੂਰਾਂ ਲਾ ਕੇ ਚੰਗਾ ਜੀ ਜੁਗਾੜ ਐਨ ਪੂਰਾ ਟੌਪ ਦਾ ਬਣਾ ਕੇ ਤਾਂ ਵਿੱਚ ਸਾਰਾ ਹੀ ਸੋਨਾ ਰੱਖ ਦਿੱਤਾ ਡੇਢ ਦੋ ਕਰੋੜ ਦਾ, ਤੇ ਬਾਕੀ ਜਿਹੜੇ ਪੌਂਡ ਪੂੰਡ ਸੀ ਉਹ ਰੱਖ ਦਿੱਤੇ, ਬਾਕੀ ਜਿਹੜੇ ਜਮ੍ਹਾਂ ਜੁਮਾ ਕਰਾਉਣੇ ਸੀ ਉਹਨਾਂ ਨੇ ਬੈਂਕਾਂ ਬੂੰਕਾਂ 'ਚ ਉਹ ਕਰਾ ਲਏ। ਤੇ ਸੀਗਾ ਦੋਨਾਂ ਦਾ ਸਾਂਝੀ, ਜਿੰਨੇ ਚੌਵੀ ਖੱਤੇ ਇੱਧਰ ਵੇਚੇ ਸੀ ਉਹ ਸਾਂਝੀ ਸਿਸਟਮ ਹੀ ਸੀਗਾ ਸਾਰਿਆਂ ਦਾ, ਸਾਰਾ ਉਹਨਾਂ ਦਾ। ਤੇ ਚਲੋ ਰੱਖ ਦਿੱਤਾ। ਉਹਦੇ ਬਾਰੇ ਕਿਸੇ ਤੀਜੇ ਬੰਦੇ ਨੂੰ ਨਹੀਂ ਪਤਾ ਸੀ। ਉਹਨਾਂ ਨੇ ਆਪਣੀਆਂ ਘਰ ਵਾਲੀਆਂ ਤੱਕ ਨਹੀਂ ਗੱਲ ਕੀਤੀ ਸੀ। ਘਰ ਵਾਲੀਆਂ ਪੁੱਛਦੀਆਂ ਸੀ ਉਹਨਾਂ ਨੂੰ ਵੀ ਜਿਹੜੀ ਜ਼ਮੀਨ ਵੇਚੀ ਆ ਆਪਾਂ ਇੰਡੀਆ ਵਿੱਚ, ਵੀ ਉਹ ਪੈਸੇ ਕਿੱਥੇ ਆ? ਤੇ ਉਹਨਾਂ ਨੇ ਘਰ ਵਾਲੀਆਂ ਕੋਲ ਜਿੱਦਾਂ ਝੂਠ ਬੋਲਤਾ, ਉਹ ਕਹਿੰਦੇ ਬਈ ਉਹ ਪੈਸੇ ਇੰਡੀਆ ਵਿੱਚ ਹੀ ਆਪਾਂ ਬੈਂਕਾਂ ਵਿੱਚ ਐਫ ਡੀਆਂ ਕਰਾਤੀਆਂ, ਬਈ ਉਹ ਪੈਸੇ ਆਪਾਂ ਇੱਧਰ ਕੀ ਕਰਨੇ ਆ, ਵੀ ਉੱਧਰ ਆਪਣੇ ਵਧੀ ਜਾਣਗੇ ਹੌਲੀ ਹੌਲੀ, ਜਦੋਂ ਕਿਤੇ ਲੋੜ ਪਊਗੀ ਕਢਾ ਲਿਆ ਕਰਾਂਗੇ। ਤੇ ਉਹਨਾਂ ਨੇ ਜਾਣੀ ਕਿ ਆਪਣੀਆਂ ਘਰ ਵਾਲੀਆਂ ਨੂੰ ਝੂਠ ਬੋਲ ਦਿੱਤਾ। ਉਹ ਕਹਿੰਦੇ ਵੀ ਗੱਲ ਰੱਖਣੀ ਆ ਦੋਨਾਂ ਭਰਾਵਾਂ ਵਿੱਚ, ਤੀਜੇ ਕਿਸੇ ਬੰਦੇ ਨੂੰ ਵੀ ਪਤਾ ਨਹੀਂ ਲੱਗਣੀ ਚਾਹੀਦੀ। ਚਲੋ ਉਹਨਾਂ ਨੇ ਸੋਨਾ ਰੱਖਤਾ ਤੇ ਮੁੜ ਕੇ ਜਿਹੜਾ ਉੱਧਰਲਾ ਟਾਈਮ ਹੋ ਗਿਆ ਸੀ, ਉੱਧਰਲੇ ਭਰਾ ਨੂੰ ਜਿਹੜੇ ਜਿਹਦੇ ਘਰ ਵਿੱਚ ਸੋਨਾ ਰੱਖਿਆ ਸੀਗਾ, ਉਹਨਾਂ ਦਾ ਗਾਹਾਂ ਕੋਈ ਉਹਦਾ ਦੋਸਤ ਦੂਸਤ ਸੀਗਾ, ਉਹਨਾਂ ਨੇ ਆਪਣੇ ਨਿਆਣੇ ਦਾ ਵਿਆਹ ਕਰਨਾ ਸੀਗਾ ਇਟਲੀ ਵਿੱਚ। ਉਹਨਾਂ ਨੇ ਕੀ ਕੀਤਾ, ਉਹ ਉਹ ਦੂਜੇ ਭਰਾ ਨੂੰ ਕਹਿੰਦਾ ਜਿੱਥੇ ਸੋਨਾ ਦੱਬਿਆ ਸੀ ਉਹ ਵਾਲਾ, ਕਹਿੰਦਾ ਵੀ ਤੂੰ ਆਪਾਂ ਇੱਦਾਂ ਕਰ ਬਾਈ, ਬਈ ਅਸੀਂ ਜਾਣਾ ਆ ਇਟਲੀ ਨੂੰ, ਮੈਂ ਤਾਂ ਤੇਰੀ ਭਾਬੀ ਨੇ, ਵੀ ਸਾਨੂੰ ਉੱਥੇ ਪੰਦਰਾਂ ਵੀਹ ਕੁ ਦਿਨ ਲੱਗ ਜਾਣੇ ਆ, ਵੀ ਤੂੰ ਇੱਦਾਂ ਕਰੀਂ ਵੀ ਇੱਥੇ ਆਪਣੇ ਘਰ ਤਾਂ ਤੂੰ ਚੱਲ ਰਹਿੰਦਾ, ਤੂੰ ਮੇਰੇ ਘਰ ਵੀ ਗੇੜਾ ਗੂੜਾ ਮਾਰ ਜਿਆ ਕਰੀਂ ਜਿੱਦਾਂ, ਬਈ ਫੇਰ ਵੀ ਪਤਾ ਨਹੀਂ ਹੁੰਦਾ ਕਿਸੇ ਨੂੰ ਵੀ ਆਪਣਾ ਸਾਰਾ ਜਿਹੜਾ ਮਾਲ ਆ, ਸਮਾਨ ਆ, ਇੱਥੇ ਹੀ ਪਿਆ ਆ। ਉਹ ਕਹਿੰਦਾ ਬਾਈ ਤੂੰ ਫਿਕਰ ਨਾ ਕਰ, ਮੈਂ ਨਾ ਕਿਸੇ ਨੂੰ ਦੱਸਣਾ ਆ, ਮੈਂ ਗੇੜਾ ਮਾਰ ਜਿਆ ਕਰੂੰਗਾ। ਚਲੋ ਉਹ ਜੀ ਚੱਲ ਗਿਆ ਇਟਲੀ ਨੂੰ ਵਿਆਹ 'ਤੇ। ਜਦੋਂ ਉਹ ਵਿਆਹ ਤੋਂ ਆਏ ਮੁੜ ਕੇ, ਉਹ ਕੁੰਡੇ ਕੰਡੇ ਉਹਨਾਂ ਨੇ ਖੋਲ੍ਹ ਕੇ ਜਦੋਂ ਉਹਨਾਂ ਨੇ ਸਿੱਧਾ ਨਿਗਾਹ, ਹੁਣ ਉੱਥੇ ਹੀ ਜਾਣਾ ਬੰਦੇ ਨੇ ਵੀ ਜਿੱਥੇ ਅਸੀਂ ਮਾਲ ਗੋਦਾਮ ਦੱਬਿਆ। ਜਦੋਂ ਉੱਥੇ ਗਿਆ, ਉੱਥੇ ਉਹਨੂੰ ਕੱਖ ਨਹੀਂ ਲੱਭਾ, ਟੋਆ ਖਿਲਰਿਆ ਪਿਆ ਸਾਰਾ, ਦਰ ਦੂਰ ਉਹਦਾ ਜੋ ਲਾਇਆ ਸੀਗਾ ਲੇਰਾਂ ਲੂਰਾਂ ਸਭ ਸਭ ਪੱਟੀਆਂ ਪੁੱਟੀਆਂ ਪਈਆਂ, ਕੱਖ ਨਹੀਂ ਜਾਣੀ ਕਿ ਲੱਭਾ, ਸਾਰਾ ਕੁਛ ਕੋਈ ਬੰਦਾ ਲੈ ਗਿਆ। ਤੇ ਜਿਹੜਾ ਦਰ ਦਾ ਜਿੰਦਾ ਸੀਗਾ ਮੇਨ ਡੋਰ ਦਾ, ਉਹ ਵੀ ਭੱਜਾ ਸੀਗਾ। ਤੇ ਉਹਨੇ ਫਿਰ ਉਹ ਉਹਦਾ ਤਾਂ ਜਿੱਦਾਂ ਕਹਿੰਦੇ ਹੁੰਦੇ ਦੇਖ ਕੇ ਉਹ ਡਿੱਗ ਪਿਆ, ਬਲੱਡ ਡਾਊਨ ਹੋ ਗਿਆ ਅਗਲੇ ਦਾ ਤਾਂ ਵੀ ਸਾਡਾ ਤਾਂ ਸਾਰਾ ਸਮਾਨ ਹੀ ਇੱਥੇ ਸਾਰਾ ਤਾਂ ਗਿਆ ਸਾਰਾ ਕੁਛ। ਉਹਨੇ ਆਪਣੇ ਭਰਾ ਨੂੰ ਦੂਹਾ ਦੂ ਫੋਨ ਲਾਇਆ, ਕਹਿੰਦਾ ਕਿੱਥੇ ਆ? ਉਹ ਕਹਿੰਦਾ ਘਰੇ ਹੀ ਆ। ਕਹਿੰਦਾ ਯਾਰ, ਕਹਿੰਦਾ ਆਪਣੇ ਤਾਂ ਇੱਦਾਂ ਇੱਦਾਂ ਚੱਕਰ ਪੈ ਗਿਆ ਬਈ ਆਪਣੇ ਤਾਂ, ਕਹਿੰਦਾ ਇੱਥੇ ਆਹ ਕੀ ਚੱਕਰ ਪਿਆ, ਤੂੰ ਆਇਆ ਨਹੀਂ ਘਰ ਨੂੰ? ਉਹ ਕਹਿੰਦਾ ਮੈਂ ਤਾਂ ਆਇਆ ਨਹੀਂ, ਮੈਂ ਪੰਜ ਛੇ ਕੁ ਦਿਨ ਪਹਿਲਾਂ, ਚਾਰ ਕੁ ਦਿਨ ਆਇਆ ਸੀ, ਉਦੋਂ ਤਾਂ ਸੈੱਟ ਸੀ ਸਾਰਾ ਕੁਛ। ਉਹ ਕਹਿੰਦਾ ਆਪਣਾ ਤਾਂ ਸਾਰਾ ਕੁਛ ਲੁੱਟ ਹੋ ਗਿਆ। ਚਲੋ।
ਉਹ ਵੀ ਆ ਗਿਆ। ਜਦੋਂ ਉਹ ਆਇਆ, ਆਣ ਕੇ ਉਹਨੇ ਦੇਖਿਆ ਤੇ ਉਹ ਵੀ ਉਹ ਵੀ ਹੈਰਾਨ ਜਿਹਾ ਹੋ ਗਿਆ, ਜਿੱਦਾਂ ਉੱਤੋਂ ਉੱਤੋਂ ਹੀ ਹੈਰਾਨ ਹੋ ਗਿਆ ਉਹ। ਜਾਣੀ ਕਿ ਜਦੋਂ ਸਾਰੀ ਘੋਖ ਘਾਖ ਨਿਕਲੀ, ਬਾਅਦ ਵਿੱਚ ਪਤਾ ਲੱਗਾ ਦੋ ਚੌਂ ਮਹੀਨਿਆਂ ਤੱਕ ਤੇ ਉਹ ਜਿਹੜਾ ਇੰਡੀਆ ਤੋਂ ਗਿਆ ਸੀਗਾ ਬੰਦਾ, ਉਹਦਾ ਸਕਾ ਭਰਾ, ਉਹਨੇ ਕਾਂਡ ਕੀਤਾ ਸੀ ਇਹ। ਕਿਉਂਕਿ ਉਹਨੇ ਫਿਰ ਕਹਿੰਦੇ ਆਣ ਕੇ ਇੱਧਰ ਇੰਡੀਆ ਵਿੱਚ ਲੁਧਿਆਣੇ ਪਤਾ ਨਹੀਂ ਕਿਹੜੇ ਸ਼ਹਿਰ ਪਲਾਟ ਪਲੂਟ ਵੀ ਜਿੱਦਾਂ ਲੈ ਲਏ ਸੀਗੇ ਤੇ ਉਹਨੇ ਕਾਂਡ ਕੀਤਾ। ਉਹ ਬੰਦੇ ਨੇ ਦੂਜੀ ਜ਼ਬਾਨ ਰਾਹੀਂ ਉਹ ਦੇਖ ਲਾ ਆਪਣੇ ਭਰਾ ਨੂੰ, ਛੋਟਾ ਸੀ ਉਹ, ਉਹਨੇ ਕਿਹਾ ਨਹੀਂ ਵੀ ਮੇਰੇ ਛੋਟੇ ਭਰਾ ਨੇ ਐਡੀ ਵੱਡੀ ਗਲਤੀ ਕਰ ਲਈ ਆ ਬਈ ਇਹਨੇ ਸਾਰਾ ਮੇਰਾ ਸੋਨਾ ਕੱਢ ਲਿਆ ਆ, ਜਿੱਦਾਂ ਮੈਨੂੰ ਜੋ ਵੀ ਮੇਰਾ ਸੀਗਾ ਸਮਾਨ, ਭਾਵੇਂ ਇਹਦਾ ਵੀ ਵਿੱਚ ਸੀ, ਮੇਰਾ ਵੀ ਤਾਂ ਵਿੱਚ ਹੀ ਸੀਗਾ। ਉਹਨੇ ਦੇਖ ਲਾ ਬੰਦੇ ਨੇ ਇੱਕ ਵਾਰੀ ਵੀ ਉਹਦੇ ਤੇ ਕੋਈ ਰਿਪੋਰਟ ਨਹੀਂ ਦਿੱਤਾ ਹੈਗਾ। ਸਾਰਾ ਕੁਛ ਲੀਗਲ ਹੀ ਸੀਗਾ, ਅਨਲੀਗਲ ਨਹੀਂ ਸੀ। ਜਿੱਦਾਂ ਸਾਰਾ ਗੌਰਮੈਂਟ ਨੂੰ ਜਿੱਦਾਂ ਪਤਾ ਹੀ ਹੁੰਦਾ ਸਾਰਾ ਕੁਛ, ਉਹ ਸਿਸਟਮ ਇੱਕ ਨੰਬਰ 'ਚ ਸੀ, ਬੰਦਾ ਬਹੁਤ ਵਧੀਆ ਸੀ ਉਹ। ਉੱਦਾਂ ਉਹਨੇ ਜਿੱਦਾਂ ਬੈਂਕਾਂ ਬੂੰਕਾਂ 'ਚ ਨਹੀਂ ਜਮ੍ਹਾਂ ਕਰਾਇਆ ਸੀਗਾ, ਉਹ ਅਗਲਾ ਕਹਿੰਦਾ ਵੀ ਘਰ ਰੱਖ ਲੈਂਦੇ ਚੱਲ ਹੁਣ, ਜਿੱਦਾਂ ਇੱਥੇ ਕਈ ਰੱਖ ਰੁੱਖ ਵੀ ਲੈਂਦੇ ਹੀ ਆ। ਤੇ ਦੇਖ ਲਓ ਵੀ ਇੱਦਾਂ ਦਾ ਕੰਮ ਕੀਤਾ, ਚਿੜੀ ਨਾ ਪਰਿੰਦਾ। ਉਹਨਾਂ ਨੇ ਕੈਮਰੇ ਵੀ ਚੈੱਕ ਕਰਾ ਲਿਆ, ਸਾਰਾ ਕੁਛ ਏ ਟੂ ਜ਼ੈਡ ਸਾਰਾ ਕੁਛ ਚੈੱਕ ਕਰਾ ਲਿਆ। ਉਹਨੂੰ ਜਾਣੀ ਕਿ ਪੂਰਾ ਯਕੀਨ ਹੋ ਗਿਆ, ਪੂਰਾ ਵਿਸ਼ਵਾਸ ਹੋ ਗਿਆ ਵੀ ਮੇਰੇ ਭਰਾ ਨੇ ਹੀ ਮੇਰੇ ਨਾਲ ਵਿਸ਼ਵਾਸਘਾਤ ਕੀਤਾ ਆ। ਸੋ ਦੇਖੋ, ਸ਼ੱਕ ਉਹਨੂੰ ਤਾਂ ਹੋਇਆ ਕਿਉਂਕਿ ਉਹਨੇ ਫਿਰ ਇੱਧਰ ਇੰਡੀਆ ਵਿੱਚ ਆਣ ਕੇ ਮੋਟੇ ਮੋਟੇ ਮਹਿੰਗੇ ਮਹਿੰਗੇ ਪਲਾਟ ਲਏ ਦੋ ਤਿੰਨ। ਉਹਨੂੰ ਫੇਰ ਪਤਾ ਲੱਗ ਗਿਆ ਵੀ ਇਹਦੇ ਕੋਲ ਤਾਂ ਪੈਸਾ ਹੀ ਹੈ ਨਹੀਂ, ਇਹ ਤਾਂ ਹਜੇ ਆਏ ਨਵੇਂ ਆ ਤੇ ਇਹਨੇ ਪਲਾਟ ਕਿੱਥੋਂ ਲੈ ਲਏ। ਉਹ ਵੀ ਉਹਨੂੰ ਕਿਸੇ ਹੋਰ ਤੋਂ ਪਤਾ ਲੱਗਾ, ਕਿਸੇ ਹੋਰ ਦੇ ਨਾਂ ਕਰਾਏ ਸੀਗੇ ਉਹ ਵੀ ਪਲਾਟ ਕਿਸੇ ਰਿਸ਼ਤੇਦਾਰ ਦੇ। ਇੱਦਾਂ ਦੇ ਤਾਂ ਬੰਦੇ ਆ। ਦੇਖ ਲਓ ਵੀ ਬੰਦਾ ਯਕੀਨ ਕਰੇ ਤਾਂ ਕਿਹਦੇ ਤੇ ਕਰੇ। ਹੁਣ ਦੱਸੋ, ਇਹ ਵੀਡੀਓ ਤਾਂ ਵੀ ਬਣਾਈ ਆ ਤੁਹਾਨੂੰ ਦੱਸਣ ਲਈ ਵੀ ਯਕੀਨ ਨਾਂ ਦੀ ਕਿਸੇ ਤੇ ਕੋਈ ਚੀਜ਼ ਨਹੀਂ ਰਹਿ ਗਈ ਆ। ਚਾਹੇ ਜਿੱਦਾਂ ਚਲੋ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ, ਪੰਜੇ ਉਂਗਲਾਂ, ਬੰਦੇ ਇਮਾਨਦਾਰ ਵੀ ਟੌਪ ਤੋਂ ਟੌਪ ਤੇ ਪਏ ਆ, ਭਾਵੇਂ ਕੋਈ ਆਪਣਾ ਉਹਦੇ ਨਾਲ ਖੂਨ ਦਾ ਰਿਸ਼ਤਾ ਵੀ ਨਹੀਂ ਹੈਗਾ, ਯਾਰ ਦੋਸਤ ਵੀ ਆ, ਉਹ ਵੀ ਇਮਾਨਦਾਰ ਵੀ ਬੰਦੇ ਹੈਗੇ ਆ, ਪਰ ਬਹੁਤ ਘੱਟ, ਬਹੁਤ ਰੇਅਰ ਕੋਈ ਕਰਮਾਂ ਭਾਗਾਂ ਵਾਲਾ ਇਨਸਾਨ ਹੋਊਗਾ ਜਿਹਨੂੰ ਕੋਈ ਇਮਾਨਦਾਰ ਯਾਰ ਦੋਸਤ ਮਿਲ ਜਾਂਦਾ ਹੋਊਗਾ। ਨਹੀਂ ਤਾਂ ਅੱਜ ਕੱਲ੍ਹ ਦੇ ਸਮੇਂ ਵਿੱਚ ਇਹ ਨਹੀਂ ਹੈਗਾ, ਸਾਰੇ ਜਾਣੀ ਕਿ ਇੱਦਾਂ ਦੇ ਸ਼ੈਤਾਨੀ ਦਿਮਾਗ ਵਾਲੇ ਤੁਹਾਨੂੰ ਟੱਕਰਨੇ ਆ। ਸੋ ਬੰਦਾ ਯਕੀਨ ਕਰੇ ਤਾਂ ਕਿਸ ਦੇ ਉੱਤੇ ਕਰੇ? ਮੇਨ ਮਕਸਦ ਦੀ ਵੀਡੀਓ ਬਣਾਉਣ ਦਾ ਇਹ ਆ ਵੀ ਬੰਦਾ ਕਿਹਦੇ ਤੇ ਯਕੀਨ ਕਰੇ। ਅੱਜ ਕੱਲ੍ਹ ਆਪਣੇ ਦੇਖਦੇ ਆਪਾਂ ਵੀਡੀਓ, ਸਕੀਆਂ ਮਾਵਾਂ ਆਪਣੇ ਬੱਚੇ ਮਾਰ ਕੇ ਦੌੜ ਜਾਂਦੀਆਂ, ਕਦੇ ਕਿਤੇ ਚਲ ਗਈ, ਕਦੇ ਕਿਤੇ ਚਲ ਗਈ। ਪੇ ਪੁੱਤ ਨੂੰ ਮਾਰ ਦਿੰਦਾ, ਪੁੱਤ ਪੇ ਨੂੰ ਮਾਰ ਦਿੰਦਾ। ਬੰਦਾ ਕਿਹਦੇ ਤੇ ਯਕੀਨ ਕਰੇ? ਸੋ ਯਕੀਨ ਜਿਹੜੀ ਵੀ ਤੁਹਾਡੇ ਕੋਲ ਜੋ ਰੁਪਈਆ ਧੇਲਾ ਕੁਛ ਵੀ ਹੈਗਾ, ਚਾਹੇ ਨਹੀਂ ਹੈਗਾ, ਕਿਸੇ ਦੂਜੇ ਬੰਦੇ ਨੂੰ ਦੱਸਣ ਦੀ ਲੋੜ ਹੀ ਨਹੀਂ ਹੈਗੀ। ਆਪਣੇ ਕੋਲ ਰੱਖੋ, ਕਿਸੇ ਕੋਲ ਗੱਲ ਖੋਲ੍ਹੋ ਨਾ। ਜੋ ਤੁਹਾਡੇ ਬੈਂਕ ਬੁੰਕ ਵਿੱਚ ਵੀ ਪਿਆ ਆ, ਉਹ ਵੀ ਜਿਹੜਾ ਨੋਮੀਨੇਸ਼ਨ ਜਿਹਾ ਬਣਾਉਂਦੇ ਹੁੰਦੇ, ਉਹ ਵੀ ਬਿਨਾਂ ਦੱਸੇ ਤੋਂ ਹੀ ਬਣਾ ਦਿਓ। ਕਹਿਣਾ ਕੋਈ ਨਾ, ਜਦੋਂ ਹੋਊਗਾ ਫਿਰ ਮੈਂ ਦੁਨੀਆ ਤੋਂ ਜਾਊਂਗਾ, ਆਪੇ ਹੀ ਪਤਾ ਲੱਗ ਜੂ।
ਬਾਕੀ ਜਿਹੜਾ ਮਾਂ ਪਿਓ ਹੁੰਦਾ ਆ, ਉਹ ਚਲੋ ਹੁੰਦਾ ਆ, ਮਾਂ ਪਿਓ ਜਿਹੜੇ ਹੁੰਦੇ ਆ ਉਹ ਬਹੁਤ ਘੱਟ ਚਾਂਸ ਹੁੰਦੇ ਆ ਜਿਹੜੇ ਉਹ ਧੋਖਾਧੜੀ ਕਰ ਦੇਣ। ਭਰਾ ਭੈਣਾਂ ਸਾਰੇ ਕੀ ਰਿਸ਼ਤੇ ਨਾਤੇ ਸਾਰੇ ਧੋਖਾਧੜੀ ਵਾਲਾ ਹੀ ਸਿਸਟਮ ਜ਼ਿਆਦਾ ਚੱਲਦਾ। ਚੰਗੇ ਹੁੰਦੇ ਆ ਪਰ ਜ਼ਿਆਦਾ ਧੋਖਾਧੜੀ ਵਾਲਾ ਚੱਲਦਾ। ਜਿਹੜੇ ਮਾਂ ਪਿਓ ਆ ਉਹ ਧੋਖਾਧੜੀ ਵਾਲੇ ਘੱਟ ਆ ਤੇ ਚੰਗੇ ਜ਼ਿਆਦੇ ਆ। ਸੋ ਆਪਣੇ ਮਾਂ ਪਿਓ ਨੂੰ ਸਭ ਕੁਛ ਸੱਚ ਦੱਸੋ ਬਈ ਮੇਰੇ ਕੋਲ ਆਹ ਚੀਜ਼ ਆ, ਆਹ ਮੇਰੇ ਕੋਲ ਚੀਜ਼ ਨਹੀਂ ਹੈਗੀ। ਕਈ ਮਾਂ ਪਿਓ ਤੋਂ ਚੋਰੀਆਂ ਰੱਖ ਲੈਂਦੇ ਆ, ਆਪਣੇ ਵਾਈਫ ਨੂੰ ਜਾਂ ਆਪਣੇ ਹੋਰ ਕਿਸੇ ਨੂੰ ਦੱਸ ਦਿੰਦੇ ਆ ਤੇ ਮੁੜ ਕੇ ਫਿਰ ਧੋਖਾ ਖਾਂਦੇ ਆ। ਜਦੋਂ ਫਿਰ ਕਿਸੇ ਨੂੰ ਪਤਾ ਲੱਗ ਜਾਵੇ, ਭਾਵੇਂ ਵਾਈਫ ਨੂੰ ਕਿਸੇ ਨੂੰ ਵੀ ਇਹਦੇ ਕੋਲ ਇੰਨੇ ਪੈਸੇ ਆ, ਤਾਂ ਫਿਰ ਉਹ ਘਰ ਵਿੱਚ ਫਸਾਦ ਲੜਾਈ ਦਾ ਚੱਕਰ ਚੱਲ ਜਾਂਦਾ। ਇੱਕ ਮਾਂ ਪਿਓ ਹੀ ਹੁੰਦਾ ਆ ਜਿਹੜਾ ਆਪਣੇ ਬੱਚੇ ਦੀ ਹਮੇਸ਼ਾ ਹਮੇਸ਼ਾ ਸੁੱਖ ਮੰਗਦਾ ਆ ਤੇ ਆਪਣੇ ਬੱਚੇ ਨੂੰ ਹਰ ਇੱਕ ਤੋਂ ਬਚਾ ਕੇ ਰੱਖਦਾ, ਤਾਂ ਜਿਹੜੀ ਬੱਚੇ ਦੀਆਂ ਗਲਤੀਆਂ ਦੇ ਉੱਤੇ ਪਰਦੇ ਪਾਉਂਦਾ ਇੱਕ ਮਾਂ ਪਿਓ ਹੀ ਹੁੰਦਾ ਉਹ। ਤੇ ਜਿਹੜਾ ਮਾਂ ਪਿਓ ਆ, ਜਦੋਂ ਆਪਾਂ ਉਹਨੂੰ ਦੱਸਣੀ ਆ ਮਾਂ ਪਿਓ ਨੂੰ ਗੱਲ ਵੀ ਮੇਰੇ ਕੋਲ ਆਹ ਚੀਜ਼ ਆ, ਮੇਰੇ ਕੋਲ ਇੰਨਾ ਪੈਸਾ, ਮੇਰੇ ਕੋਲ, ਮਾਂ ਪਿਓ ਨੇ ਲੁਕੋ ਰੱਖਣਾ ਹੁੰਦਾ। ਮਾਂ ਪਿਓ ਨਾਲ ਦੀ ਰੀਸ ਨਹੀਂ ਹੈਗੀ। ਜੇ ਦੱਸਣਾ ਕਿਸੇ ਮਾਂ ਪਿਓ ਨੂੰ ਦੱਸੋ, ਹੋਰ ਕਿਸੇ ਨੂੰ ਦੱਸਣ ਦੀ ਕੋਈ ਲੋੜ ਨਹੀਂ, ਨਹੀਂ ਤਾਂ ਜੱਬ ਪੈਣਾ ਹੀ ਪੈਣਾ ਆ। ਜਿੱਦਾਂ ਇਸ ਭਰਾ ਨੇ ਦੇਖ ਲਓ ਆਪਣੇ ਸਕੇ ਭਰਾ ਦਾ ਸਾਰਾ ਕੁਛ ਲੁੱਟ ਲਿਆ, ਨਾਲੇ ਉਹਦੇ ਤੇ ਰੱਬ ਜਿੰਨਾ ਯਕੀਨ ਕਰਦਾ ਸੀ, ਠੀਕ ਆ। ਇਹ ਯਕੀਨ ਦੀ ਗੱਲ ਹੁੰਦੀ ਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜਿਹੜੇ ਹੱਦੋਂ ਵੱਧ ਯਕੀਨ ਕਰਦੇ ਆ ਉਹ ਵੀ ਇੱਕ ਦੋ ਵਾਰੀ ਮਾੜਾ ਜਿਹਾ ਪਰਖਣਾ ਉਹਨਾਂ ਨੂੰ ਚਾਹੀਦਾ ਵੀ ਇਹ ਬੰਦਾ ਸਹੀ ਆ ਕਿ ਮੈਂ ਅੱਖਾਂ ਮੀਟ ਕੇ ਐਵੇਂ ਹੀ ਯਕੀਨ ਕਰੀ ਜਾਂਦਾ। ਤੇ ਲਾਈਕ ਕਰਿਓ ਤਾਂ ਕਮੈਂਟ ਕਰਕੇ ਆਪਣੀ ਆਪਣਾ ਸੁਝਾਅ ਜ਼ਰੂਰ ਦਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਤੇ ਜੇ ਕੋਈ ਮਾੜਾ ਮੋਟਾ ਇਹਦੇ ਵਿੱਚ ਤੁਹਾਨੂੰ ਲੱਗਦਾ ਹੁੰਦਾ ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਕਰਿਆ ਕਰੋ ਪਰ ਪਿਆਰ ਸਤਿਕਾਰ ਵਾਲਾ, ਠੀਕ ਹੈ। ਬਾਕੀ ਧੰਨਵਾਦ ਸਾਰਿਆਂ ਦਾ, ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੜ੍ਹਦੀ ਕਲਾ ਵਿੱਚ ਰਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।